ਪੌਣ ਰੁਕ ਗਈ ਉਹ ਫਕਰਾ। ਜੇ ਮੈਂ ਆਪਦੇ ਪੁੱਤਰ ਨੂੰ ਹੱਥ ਦੇ ਕੇ ਰੱਖਦੇ ਨੇ ਬਾਬੇ ਦਾ ਐ ਹੱਥ ਦੀ ਗੁਰੂ ਨਾਲ ਪੰਗਾ ਪੈ ਗਿਆ ਫਕਰਾ। ਕਿਰਪਾ ਹੋ ਜੇ, ਜੇ ਹੁਣੇ ਚੱਲਣ ਲੱਗ ਜੇ ਫਕਰਾ। ਮੁਲਾਜ਼ਮ ਕੌਣ ਲੱਗਿਆ ਹੋਇਆ ਫਕਰਾ? ਤੁਸੀਂ ਆ ਫਕਰਾ। ਚੱਲੇ ਬਾਬਾ ਓਏ।
ਸਾਡਾ ਤੇਰੇ ਦਰਸ਼ਨ ਨੂੰ ਮਨ ਮੇਰਾ ਤਰਸੇ, ਮਨ ਮੇਰਾ ਤੜਪੇ, ਹੁਣ ਭੱਜ ਕੇ ਝੂਲ ਰਹੇ ਨਾਗ ਤੇਰੇ ਦਰ ਤੇ, ਨਾਗ ਤੇਰੇ ਦਰ ਤੇ।
ਹੁਣੇ ਖੋਲਦੀ ਹੈ ਫਕਰਾ। ਚੱਲ ਫਕਰਾ ਸੰਤਾਂ ਨੂੰ ਲਿਆ ਚੱਕ ਕੇ ਫਿਰ ਖੋਲੀਏ ਪੌਣ।
ਜੋੜੀ ਸੰਤਾਂ ਦੀ, ਸੰਤਾਂ ਦੀ, ਮਰ ਕੇ ਬਬੂਤਾ ਛਿੜਦੀ ਵੇ ਜੋੜੀ ਸੰਤਾਂ ਦੀ।
ਕਹਿੰਦਾ ਇੰਨਾ ਕੁ ਭਰੋਸਾ ਜਿਵੇਂ ਆਪਦੇ ਬਾਪ ਤੇ ਇੱਕ ਪੁੱਤ ਨੂੰ ਭਰੋਸਾ ਹੁੰਦਾ, ਕਹਿੰਦਾ ਮੇਰੇ ਤੇ ਇੰਨਾ ਭਰੋਸਾ ਇਹਨੂੰ ਇਹ ਫਕਰਾ। ਘਰ ਵਾਲੀ ਨੇ ਕੋਈ ਜੋਤਾਂ ਪਿੱਛੇ ਪੰਗੇ ਡਾਲੇ ਸੀ ਹੈ, ਜਾਂ ਉਹ ਇਹ ਕਹਿੰਦਾ ਚੂਕ ਮਾਰਦਾ ਹੂੰਗਾ ਓਏ, ਜਾਂ ਕਹਿੰਦਾ ਪੜਾਕੀ ਪਿਆ ਕਰਨਗੇ ਉਹ ਫਕਰਾ। ਮੁਲਾਜ਼ਮ ਤੁਸੀਂ ਲੱਗੇ ਹੋ ਫਕਰਾ। ਜਾਂ ਟੇਕ ਮੱਥਾ ਜੇ ਨਾ ਪੌਣ ਖੋਲੀ ਤਾਂ ਫਕੀਰ ਨਾ ਆਖੀ ਓਏ ਫਕਰਾ। ਵੀਰਵਾਰ ਨੂੰ ਐ ਤਾਂ ਨਹੀਂ ਕਹਿੰਦੇ ਵੀ ਜੋਤਾਂ ਉਹੀ ਲਾਈ ਜਾਣਾ, ਕੀ ਕਾਹਦੇ ਪਿੱਛੇ ਫਿਰਦਾ, ਐਂ ਕਹਿੰਦੇ ਕਰਦੇ ਉਹ ਵੀ ਫਕਰਾ ਸੱਚੇ ਲੜਦੇ ਨੇ ਵੀ ਕੁਛ ਬਣਿਆ ਤਾਂ ਹੈ ਨਹੀਂਗਾ। ਐਂ ਕਹਿੰਦੇ ਨੇ ਜਾਂ ਕਿਰਪਾ ਹੀ ਹੋ ਜੂਗੀ ਉਹ ਫਕਰਾ, ਜਾਂ ਬੱਲੇ ਬੱਲੇ ਹੋ ਜੂ। ਟੇਕ ਮੱਥਾ ਓਏ ਫਕਰਾ। ਚੱਲੇ ਫਕਰਾ।
ਹੋ ਕੰਨੀ ਮੁੰਦਰਾਂ ਬਲੌਰੀ ਤੇਰੇ, ਉਹ ਮੈਨੂੰ ਲਾ ਚਰਨਾਂ ਦੇ ਨੇੜੇ।
ਕੰਨੀ ਮੁੰਦਰਾਂ ਬਲੌਰੀ ਤੇਰੇ, ਮੈਨੂੰ ਲਾ ਚਰਨਾਂ ਦੇ ਨੇੜੇ।
ਉਹ ਮੇਰੀ ਪੌਣ ਮਾਰ ਗਈ ਤੇਰੇ।